ਕੌਡੀ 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 ਕੌਡੀ।
ਹਾਂਜੀ, ਰਵੀ ਆ ਗਿਆ ਆਪਣਾ ਭਰਾ ਕਲਸੀ।
ਕਿਉਂ ਉਧਰ ਯਾਰ ਚੱਕੀ ਤੇ ਜਾਂਦਾ, ਤੈਨੂੰ ਰਿਕੁਐਸਟ ਹੀ ਨਹੀਂ ਆਈ ਉਹਦੀ।
ਰਵੀ ਫੇਕਿਆ।
ਉਹ ਭਾਜੀ ਆਈਡੀ ਨੀ ਲੱਭਣ ਡਈ ਯਾਰ।
ਕਿਹੋ ਜਿਹੀਆਂ ਗੱਲਾਂ ਕਰਦਾ ਦੱਸ।
ਉਹ ਮੈਂ ਲਾਈਵ ਬੰਦ ਕਰਤਾ ਸੀ, ਉਹ ਤੂੰ ਭੇਜੀ ਉਹ ਨਾ ਮੈਨੂੰ, ਉਹ ਪੁਰਾਣੇ ਜੀ ਰਹਿ ਗਿਆ ਹੋਣਾ।
ਉਹ ਭਾਜੀ ਮੇਰੀ ਤੇਰੀ ਲੜਾਈ ਹੋ ਚੱਲੀ ਤੇਰੇ ਚੱਕਰ 'ਚ ਯਾਰ ਭਾਈ।
ਰਵੀ ਸੱਚ ਰਸੀ, ਜਦੋਂ ਛਿੱਤਰ ਪੈਂਦੇ ਸੀ ਬਾਹਰ ਕਿੱਦਾਂ ਦਾ ਫੀਲ ਹੁੰਦਾ ਸੀ, ਜਦੋਂ ਰੇਡਾਂ ਪੈਂਦੀਆਂ ਸੀ, ਜੱਫੇ ਪੈਂਦੇ ਸੀ?
ਆਪਾਂ ਨੂੰ ਕਿੱਦਾਂ ਦਾ ਫੀਲ ਹੁੰਦਾ ਬਾਹਰ ਦੇਖ ਕੇ, ਕਿੰਨਾ ਵਧੀਆ ਫੀਲ ਹੁੰਦਾ ਸੀ।
ਨਾ ਮੈਂ ਕੌਡੀ ਪਾਈ ਆ, ਨਾ ਮੈਂ ਜੱਫੇ ਲਾਏ ਆ, ਖੜਾ ਸੀ ਸਵਾਦ ਲੈ ਰਿਹਾ ਸੀ।
ਉਹ ਬੜੀਆਂ ਚੀਕਾਂ ਮਾਰੀਆਂ ਸੀ, ਪਤਾ ਨਹੀਂ ਕੌਣ ਜੱਫਾ ਪਾਉਂਦਾ ਕੌਣ ਰੇਡਾਂ, ਕੋਈ ਨਹੀਂ ਪਤਾ।
ਕੱਲ ਨੂੰ ਵੀ ਆਪਾਂ ਏਦਾਂ ਕਰਨਾ, ਕੱਲ ਨੂੰ ਵੀ।
ਖੇਡਣ ਨਾਲੋਂ ਦੇਖਣ ਦਾ ਬੜਾ ਸਵਾਦ ਹੁੰਦਾ।
ਟੋਨੀ ਕਿੰਨੇ ਵਜੇ ਆਉਂਗਾ ਕੱਲ ਚੱਕਣ?
ਕੱਲ ਨੂੰ ਵਿਹਲਾ ਹੀ ਆ ਸਣੀ, ਆਪਾਂ ਨਾਲੇ ਫਿਰਾਂਗੇ ਕੱਲ ਨੂੰ, ਗੱਡੀ ਆਪਣੇ ਕੋਲ।
1 ਵਜੇ ਤੋਂ ਬਾਅਦ ਆਈ, ਪਹਿਲਾਂ ਭੋਗ ਆ ਕੱਲ 1 ਵਜੇ, ਉਸ ਤੋਂ ਬਾਅਦ ਆਈ ਗੁਰਦੁਆਰੇ।
ਵਿਆਹ।
ਕੜਾਹ ਖਾਣਾ ਵਾ ਕੱਲ, ਕੜਾਹ ਖਾਣਾ ਕੱਲ, ਦੱਸ ਗੁਰਦੁਆਰੇ ਜਾ ਕੇ ਕਿਹੋ ਜਿਹੀ ਗੱਲਾਂ ਕਰਦਾ।
ਬਾਤਾਂ ਜੀ ਸੇ। ਤੇਰੇ ਤੇ ਕਦੀ ਤੂੰ ਜਾਗੋ ਤੇ, ਕਦੀ ਤੂੰ ਵਿਆਹ ਤੇ, ਖੇਲਣਾ ਹੈ ਜਾਂ ਘੁੰਮਣਾ ਹੈ ਤੂੰ?
ਇਹ ਭੁੱਲ ਗਿਆ ਉਹ ਵੈਨਕੂਵਰ ਦਾ ਕੱਪ ਉੱਥੇ ਕਿਹੜਾ ਹੋਇਆ ਸਰੀ ਲਾਸਟ ਵਾਲਾ।
ਭਰਾ ਕਾਹਨੂੰ ਚੇਤੇ ਕਰਾਉਂਦਾ ਸਾਲਾ।
ਸ਼ੀਲੂ ਯਾਦ ਨਹੀਂ ਆਉਂਦਾ ਇਹਨੂੰ ਲੱਗਦਾ ਹਲੇ।
ਸਾਲਾ ਨਿਕਲਿਆ ਨਿਕਲਿਆ ਬੜਾ ਤੇਜ਼, ਰਾਤੋਂ ਰਾਤ ਟਿਕਟ ਕਰਾ ਕੇ।
ਨਹੀਂ ਨਹੀਂ, ਮੈਂ ਸੁਣਾਉਂਦਾ, ਮੈਂ ਸੁਣਾਉਂਦਾ, ਨਹੀਂ ਨਹੀਂ, ਮੈਂ ਸੁਣਾਉਂਦਾ, ਮੈਂ ਸੁਣਾਉਂਦਾ।
ਹਾਂ।
ਫਰਿਆਦ ਆ ਗਿਆ ਫੋਨ, ਕਹਿੰਦਾ ਪੁੱਤ ਕਿੱਥੇ ਆ? ਮੈਂ ਕਿਹਾ ਭਾਈ ਜਾਨ ਮੈਂ ਨਹਾ ਕੇ ਹਟਿਆ ਆ। ਪੁੱਤ ਕਹਿੰਦਾ ਛੇਤੀ ਆ, ਤੇਰੇ ਨਾਲ ਗੱਲ ਕਰ ਰਹੀ ਇੱਕ। ਪਹਿਲਾਂ ਤਾਂ ਮੇਰਾ ਫੋਨ ਉਦੋਂ ਹੀ ਛੁੱਟ ਗਿਆ। ਨਹੀਂ, ਪਹਿਲਾਂ ਫੋਨ ਤਾਂ ਮੇਰਾ ਉਦੋਂ ਹੀ ਛੁੱਟ ਗਿਆ। ਤੇ ਮੈਂ ਕਿਹਾ ਮੈਨੂੰ ਘਰੇ ਪਹੁੰਚਾ। ਘਰੇ ਪਹੁੰਚਿਆ ਤੇ ਮੈਂ ਰਾਤੋਂ ਰਾਤ ਹੀ ਮੁੰਡੇ ਨਾਲ ਗੱਲ ਕੀਤੀ, ਟਿਕਟ ਕਰਾ ਲਈ। ਮੈਂ ਕਿਹਾ ਉਸਤਾਦ ਮੈਂ ਸਵੇਰੇ ਟਿਕਟ ਕਰਾ ਲਈ, ਮੇਰਾ ਪਾਸਪੋਰਟ ਦਿਓ।
ਇੱਥੇ ਆ ਕੇ ਫੇਰ ਨਹੀਂ ਲੱਭਾ ਤੂੰ ਉਹਨਾਂ ਨੂੰ।
ਇਹਨਾਂ ਦੇ ਸੁੱਤੇ ਸੁੱਤੇ ਹੀ ਮੈਂ ਝਾਅ ਚੜ ਗਿਆ। ਜਦੋਂ ਇਹ ਜਾਗੇ ਮੈਂ ਟੋਰਾਂਟੋ ਪਹੁੰਚ ਗਿਆ।
ਰਾਤੋਂ ਰਾਤ ਨੂੰ ਟਿਕਟ ਆ, ਰਾਤੋਂ ਰਾਤ ਹੀ ਚੜ ਗਿਆ ਵੀ 2-3 ਘੰਟੇ।
ਜਦੋਂ ਇਹ ਜਾਗੇ ਉੱਠੇ ਉਦੋਂ ਮੈਂ ਟੋਰਾਂਟੋ ਪਹੁੰਚ ਗਿਆ।
ਦੇ ਬਚਾ ਆਪਣਾ, ਬਚਾ ਆਪਣੇ ਹੱਥ 'ਚ ਹੀ।
ਭਰਾਵਾ ਅੱਜ ਕੀ ਨਾ ਰਵੀ ਉਹਨਾਂ ਦੇ ਮਗਰ ਹੋ ਗਿਆ ਇੰਦਰਜੀਤ ਤੇ ਫਰਿਆਦ ਦੇ, ਉਹ ਮੇਰੇ ਯਾਰ ਰੱਬਾ।
ਸਹੀ ਕੀਤਾ ਨਾ? ਨਾ
ਮੈਂ ਕਿਹਾ ਪੂਰਾ ਸਿਰਾ ਕੀਤਾ ਭਰਾਵਾ।
ਤੂੰ ਥੋੜਾ ਜਿਹਾ ਦੱਬ ਗਿਆ ਉੱਥੇ, ਜੇ ਤੂੰ ਕਿਹੜਾ ਹੁੰਦਾ ਨਾ
ਉਹ ਮੈਨੂੰ ਉਦਣ ਦੀ ਮੇਰੀ ਰੜਕ ਰਹਿੰਦੀ।
ਹੁਣ ਨਹੀਂ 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 ਅੱਜ ਦੇ ਐਤਵਾਰ ਕਰਕੇ ਕਹਿੰਦੇ ਪੱਕਾ ਯਾਰ, ਮੈਂ ਕਿਹਾ ਚੱਲ ਦੇਖਦੇ ਹਾਂ।
ਮਾਮਾ ਉਹ ਮੇਰੀ ਉਦਣ ਦੀ ਰੜਕ ਰਹਿੰਦੀ ਆ, ਮੈਨੂੰ ਇਹਨਾਂ ਨੇ ਕੁਛ ਨਾ ਕੁਛ ਕਹੀ, ਉਦਣ ਕਹੀ ਫਰਿਆਦ ਬੋਲਦਾ ਪਿਆ। ਮੈਂ ਤਾਂ ਚੁੱਪ ਰਿਹਾ।
ਤੇਰੇ ਤੇ ਅੰਦਾਜ਼ਾ ਜੇ ਤੂੰ ਟਿਕਟ ਨਾ ਕਰਾਉਂਦਾ ਨਾ ਸਾਜੀ ਤੇਰੀ ਕਲਾਸ ਹੈ ਜੀ ਲੱਗਣੀ ਸੀ ਨਾ।
ਮੈਨੂੰ ਪਤਾ।
ਤੇ ਰੀਲ ਪੈਣੀ ਸਾਰੀ ਰਾਤ ਮੈਨੂੰ ਲੱਗਦਾ।
ਟਿਕਟ ਮੈਂ ਨਾ ਕਰਾਉਂਦਾ, ਟਿਕਟ ਇੰਡੀਆ ਦੀ ਹੋਣੀ ਸੀ।
ਬਾਈ ਉਦੋਂ ਬਾਅਦ ਘੰਟਾ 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 ਕੁ ਤਾਂ ਮੇਰੇ ਤੇ ਵੀ ਚੜੇ ਰਹੇ, ਮੇਰੇ ਤੋਂ ਵੀ ਚੜ ਕੇ ਤੇਰਾ ਵਾਲਾ ਗੁੱਸਾ ਮੇਰੇ ਤੇ ਵੀ ਲਾਉਣ ਲੱਗ ਗਏ। ਮੈਂ ਕਿਹਾ ਚੱਲ ਕੋਈ ਨਾ।
ਸ਼ਾਜੀ ਨਾਲੇ ਮੁਬਾਰਕਾਂ ਅਮਰੀਕਾ ਦੇ ਵੀਜ਼ੇ ਦੀਆਂ ਭਰਾ।
ਉਹ ਭਰਾ thank you, thank you.
ਦੋ ਯਾਰ ਮੁਬਾਰਕਾਂ ਸ਼ਾਜੀ ਨੂੰ, ਲੱਗ ਗਿਆ ਅਮਰੀਕਾ ਦਾ ਵੀਜ਼ਾ। ਭਰਾ ਖੇਲੂ ਕਿੱਦਣ ਖੇਲਣਾ ਉੱਥੇ ਮੈਚ ਕਰਾਉਣਾ?
ਅਗਲੇ ਮਹੀਨੇ ਆਉਂਦਾ ਉੱਥੇ ਮੈਚ ਆਉਣਾ।
ਇੰਦਰਜੀਤ ਭਾਈ ਵਾਲੀ ਟੀਮ ਚ ਹੀ ਤੈਨੂੰ?
ਹਾਂ, ਮੈਂ ਵੱਖਰੀ ਬਣਾਈ ਆ ਸਾਰਿਆਂ ਤੋਂ।
ਚੱਲ ਵਧੀਆ ਕੀਤਾ।
ਮੈਂ ਆ ਰਵੀ ਆ, ਮੈਂ ਬੱਕਰੀ ਬਣਾ ਲਈ ਅਸੀਂ।
ਨਾਲ ਬਿੱਲਾ ਗੁਰਮ ਵਾਲਾ ਤੇਰੇ ਨਾਲ।
ਬਿੱਲਾ ਲੈ ਲਾਂਗੇ, ਨਾਲ ਬਿੱਲਾ ਲੈ ਲਾਂਗੇ।
ਜਿਹੋ ਜਿਹੇ ਰੇਡਰ ਲੈ ਲਏ ਉਹਨਾਂ ਨੇ ਸਾਨੂੰ ਆਹ ਨੀ ਟੱਪਣ ਦੇਣਾ ਟੋਰਾਂਟੋ।
ਜਾਫੀ ਸ਼ੇਰੂ, ਤੁਹਾਡਾ ਸ਼ੇਰੂ। ਜਾਫੀ ਕਿਹੜੇ ਕਿਹੜੇ ਲੈਣੇ ਪਿੰਡੋਂ?
ਉਹ ਸੜੀ ਕਿੱਥੇ ਆ?
ਸਣੀ ਕੰਮ ਤੇ।
ਓ ਦੇਖ ਲੈ ਟੋਨੀ ਬਾਤ ਐ ਵੀ ਇਦਾਂ ਜਾਇਆ ਕਰਨਾ ਕੰਮ ਤੇ ਹਨਾ। ਓ ਮਾਈ
ਸਟੋਰੀ ਆਪਣਾ ਸ਼ਾਜੀ ਨੂੰ ਪੂਰਾ ਗੇੜੇ ਮਾਰਨ ਗਿਆ ਉਹ ਵੀ।
ਟੋਨੀ ਵਾਲੇ ਨਾ ਮੈਚਾਂ ਕਰਕੇ ਸਵਾਦ ਜਿਹਾ ਲਈ ਜਾਂਦਾ।
ਆਹੋ ਆਪਣੇ ਸਟੋਰ ਆ।
ਕਿੱਦਾਂ ਬਾਈ?
ਆਪਣੇ store।
ਮੈਂ ਕਿਹਾ ਟੋਨੀ ਦੇ ਮੈਚਾਂ ਕਰਕੇ ਸਵਾਦ ਜਿਹਾ ਲਈ ਜਾਂਦਾ ਕੈਨੇਡਾ ਦਾ, ਜਦੋਂ ਥੋੜਾ ਮਹੀਨਾ ਖੜ ਟੋਨੀ।
ਇੱਕ ਭਾਜੀ ਕਹਿੰਦਾ, ਇੱਕ ਭਾਜੀ ਕਹਿ ਰਿਹਾ ਵੀ ਗੋਪੀ ਤੇ ਉਹਨੂੰ ਇਕੱਠੇ ਕਰ ਦਿਓ, ਕੀ ਨਾ ਪ੍ਰੀਤ ਨੂੰ।
ਅਸਲੀ ਕੈਨੇਡਾ ਤੈਨੂੰ ਉਦੋਂ ਪਤਾ ਲੱਗਣਾ।
ਅਸੀਂ ਕਿੱਦਾਂ ਇਕੱਠੇ ਕਰੀਏ ਭਰਾ, ਉਹਨਾਂ ਨੇ ਕੰਮ ਹੀ ਜੁਦਾ ਹੋਣ ਵਾਲਾ ਕੀਤਾ।
ਇਕੱਠੇ ਤਾਂ ਅਸੀਂ ਆਪ ਨਹੀਂ ਹੋਣ ਦੇ, ਤਿੰਨ ਜਣੇ ਦੋ ਕਿੱਥੋਂ ਇਕੱਠੇ ਹੋ ਜਾਣੇ ਆ? ਆਪਣੀ ਸੋਚ ਵੱਖਰੀ ਵੱਖਰੀ ਸਾਰਿਆਂ ਦੀ ਯਾਰ।
ਚਲੋ ਸਾਰਿਆਂ ਦੀ ਆਪਣੀ ਆਪਣੀ ਸੋਚ ਆ ਭਰਾਵਾ।
ਜਿੰਨਾ ਚਿਰ ਨਿਭ ਗਈ ਨਿਭ ਗਈ, ਪਰ ਹੁਣ ਲਾਈਵ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ।
ਉਹ ਲੈ ਉਹ ਚੱਲ ਯਾਰ ਛੱਡ ਹੋਰ ਟੌਪਿਕ ਤੇ।
ਐਂਡ ਬੰਦਾ ਐਡ ਕਰ ਕੋਈ ਐਂਡ ਬੰਦਾ ਗੁੱਜਰਾਂ ਦਾ ਫੇ ਅੱਜ ਫੇ ਸ਼ਾਜੀ ਲੁੱਟ ਲਾ ਮੇਲਾ ਮੈਂ ਕਹਿੰਦਾ।
ਗੁੱਜਰਾਂ ਦਾ ਕਰੀਏ, ਗੁਜਰੀ ਨਾ ਕਰ ਦਈਏ ਕੋਈ।
ਹਾਂ। ਨਹੀਂ ਜੇ ਗੁੱਜਰਾਂ ਦਾ ਮੇਲਾ ਲੁੱਟ ਲਵੇ।
ਗੁਜਰੀ ਨਾ ਕਰ ਦਈਏ ਕੋਈ ਐਡ, ਹੁਕਮ ਕਰ।
ਨਹੀਂ ਨਹੀਂ ਸ਼ਾਹ ਜੀ, ਤੂੰ ਫੋਲੋ ਕਰਾ ਪਹਿਲਾਂ 700 ਬੰਦੇ ਨੂੰ ਮੈਨੂੰ।
ਮੇਰੇ ਭਰਾ ਇਹਦਾ ਟੋਨੀ ਪੱਡਾ, ਟੋਨੀ ਪੱਡਾ ਨਾ ਆਈਡੀ, ਮੇਰੇ ਭਰਾ ਸਾਰੇ ਫੋਲੋ ਕਰੋ ਤਾਂ ਰੱਬ ਦਾ ਵਾਸਤਾ, ਇਹਨੇ ਜਾਨ ਖਾ ਲਈ ਹੈ ਮੇਰੇ ਭਰਾ ਨੂੰ, ਸਾਰੇ ਫੋਲੋ ਕਰੋ।
ਹਾਂਜੀ।
ਬਾਕੀ ਇਹ ਮੇਰੇ ਭਰਾ ਨੇ YouTube channel ਬਣਾਇਆ, ਉੱਤੇ ਜਿਹੜੇ ਆਪਣੇ ਬਲੌਗ ਆਉਂਦੇ ਆ ਮੇਰੇ ਭਰਾ ਸਾਰੇ ਚੈੱਕ ਕਰਿਓ।
ਮਿਹਨਤ ਨਾ ਕਰ ਲੋ। ਅੱਜ ਆ ਰਿਹਾ ਭਾਈ ਇੰਦਰਜੀਤ ਤੇ ਫਰਿਆਦ ਨਾਲ ਮੈਂ ਐਡਿਟ ਕਰਨ ਦਿਆ ਤੇ ਪਾ ਦੇਣਾ 2 ਘੰਟੇ ਜੀ ਆਪਾਂ।
ਹਾਂ। ਆਹ ਜਿਹੜਾ ਇੱਕ ਖਾਸੀਅਤ ਹੋਰ ਆ, ਜਿਹੜਾ ਇਹਦਾ ਬਲੌਗ ਆ ਰਿਹਾ ਫਰਿਆਦ ਤੇ ਇੰਦਰਜੀਤ ਬੋਲਿਆ ਨਹੀਂ ਤਾਂ ਇਹ ਕਦੇ ਨਹੀਂ ਬੋਲੇ ਜ਼ਿੰਦਗੀ 'ਚ।
ਅੱਜ ਬੋਲੇ ਲਾ ਦੋਵੇਂ ਨਾ ਕਿੱਦਾਂ ਐਂਡ ਲੁੱਟਣ ਡਿਆ ਸੀ ਮੇਲਾ। ਇੰਦਰਜੀਤ ਭਰਾਈ ਭਾਈ ਨੇ ਫੋਨ ਸੱਟਤਾ ਜਦੋਂ ਸ਼ਾਹ ਜੀ ਪਹਿਲਾਂ ਮੈਂ ਗਿਆ।
ਹੂੰ।
ਮੈਂ ਕਿਹਾ ਤੂੰ ਸੱਟ ਦੇ ਫੋਨ, ਮੈਂ ਏਦਾਂ ਹੀ ਪਾਉਣਾ ਵਾ।
ਫਿਰ ਉਹਨੂੰ ਪਤਾ ਹੀ ਬੇਸ਼ਰਮ ਹੀ ਆ।
ਹੂੰ। ਚੱਲ ਆਪਣਾ ਹੈ ਯਾਰ ਐਂਡ ਬੰਦਾ ਯਾਰ ਜੋ ਉਹਨਾਂ ਨੇ ਉਹ ਹੈਲੋ ਟੋਨੀ ਪੱਡਾ ਬਾਜ ਪੱਡੇ ਨੂੰ ਭਰਾਵਾ 0 09 ਨੂੰ ਵੀ ਐਡ ਕਰ ਲਓ।
ਆ ਚੈੱਕ ਕਰ ਇੱਥੇ ਆਹ ਦੇਖ ਲੈ ਪੂਲ ਬਾਰ ਬਾਬਾ, ਕੱਲਾ ਹੀ ਮੈਂ ਐਂਡ ਕਰਾ ਦਿੰਦਾ ਹੁੰਦਾ।
ਸ਼ਾਹ ਜੀ ਕੱਲ ਨੂੰ ਤੂੰ ਗੁਰਦੁਆਰੇ ਕਿੰਨੇ ਵਜੇ ਜਾਣਾ?
ਯਾਰ ਆਪਣਾ ਭੋਗ ਆ ਪਾਠ ਦਾ, ਉਹ ਮੁੰਡਾ ਨਹੀਂ ਹੋਇਆ ਹੈਪੀ ਭਰਾ ਦੇ ਤੇ ਉਹਦਾ 1 ਕੀ ਵਜੇ ਨਿਬੜ ਜਾਣਾ, ਮੈਨੂੰ ਚੱਕ ਲਈ 1 ਵਜੇ, ਫੇਰ ਆਪਾਂ ਚੱਲਾਂਗੇ ਮੈਚ ਤੇ।
ਹੂੰ ਹੂੰ ਹੂੰ। ਮੈਂ ਆਹੋ ਪਹਿਲਾਂ ਫਿਰ ਤੇ ਘੁੰਮ ਲਾਂਗੇ ਘੜੀ 10 ਮਿੰਟ।
ਘੁੰਮ ਲਾਂਗੇ, ਘੁੰਮ ਲਾਂਗੇ ਭਰਾ।
ਲਹਿਰ ਲੱਪਾ।
ਹੋਰ ਘੁੰਮਣ ਦੇ ਤਾਂ ਗਾਲਾਂ ਪੈ ਰਹੀਆਂ ਹੀਆਂ। ਇੰਦਰਜੀਤ ਕਹਿੰਦਾ ਹੋਰ, ਇੰਦਰਜੀਤ ਪਤਾ ਕੀ ਕਹਿੰਦਾ ਜਦੋਂ ਏਦਾਂ ਯਾਰ ਕਹਿੰਦਾ ਘੁੰਮਣਾ ਬੀਚ ਤੇ 2 ਦਿਨ ਹੋਰ, ਮੈਂ ਉਧਰੋਂ ਇੱਧਰ
ਘੁੰਮਣ ਤੇ ਹੂੰ, ਅੱਜ ਕਹਿੰਦਾ।
ਉਹ ਵੀ ਤੇ ਨਹੀਂ ਆ ਰਹੇ ਕਹਿੰਦੇ ਸੀ ਨਾ।
ਉਹ ਭਰਾਵਾ।
ਟੋਨੀ ਭਾਜੀ, ਸ਼ਾਜੀ ਭਾਜੀ ਐਡ ਕਰ ਲਓ ਪਾਲੇ ਲਾਲ ਰਿਸ਼ਤਾ ਨੂੰ। ਪਾਲੇ ਸਤਾਰ ਨਹੀਂ ਸਾਡਾ ਦੇ ਦੇ ਹੁਣ ਤਾਂ ਐਡ ਕਰ ਲਈਏ ਅਸੀਂ।
ਬੱਲੇ ਭਾਜੀ ਉਹਨਾਂ ਸਾਡੇ ਵੱਲ ਦੇਖਦੇ ਆ ਯਾਰ।
ਪਾਲੇ ਭਾਈ ਨਾਲ ਮੇਲਾ ਲੁੱਟਿਆ ਹੋਇਆ ਉੱਥੇ ਦੇਖਿਆ।
ਨਾਲੇ ਯਾਰ ਭਾਜੀ ਸਾਡਾ ਲੈਵਲ ਹੈ ਨਹੀਂ ਭਾਜੀ ਉਹਦੇ ਨਾਲ, ਮੈਂ ਝੂਠ ਕਿਉਂ ਮਾਰਾਂ।
ਜੋਧੀ ਆ ਗਈ ਸੰਗੋਲੇ ਵਾਲੀ ਵੀ।
ਡਾਕਟਰ ਗੋਗਾ।
ਉਹ ਲੱਭ ਸਹੀ ਕੋਈ ਬੰਦਾ ਐਟਮ ਜਾਂ ਜਿਹੜਾ ਆਪਣੇ ਨਾਲ
ਉਹ ਭੈਣ ਨੈਟ ਬੜਾ ਸਲੋ ਚੱਲ ਰਿਹਾ।
ਉਹ ਯਾਰ ਕੈਨੇਡਾ ਆ ਕੇ ਵੀ ਸ਼ਾਜੀ ਉਹੀ ਗਰੀਬ ਕੰਟਰੀ ਨਾਲ ਗੱਲਾਂ ਕਰੀ ਜਾਂਦਾ ਤੂੰ ਯਾਰ।
ਕੀ ਨਹੀਂ ਚੱਲ ਰਿਹਾ, ਮੈਂ ਕੀ ਕਰਾਂ ਦੱਸ, ਉਹੀ ਗੱਲਾਂ ਕਰ ਛੱਡੋ।
ਉਹ ਯਾਰ ਬੁਲਟ ਖੀਰਾਂ ਵਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, 2000 ਹੋ ਗਿਆ ਸਬਸਕ੍ਰਾਈਬਰ, ਫੇਰ ਪਾਉਣਾ ਬਲੌਗ ਚਿੱਟੀਆਂ ਨਿੱਕਰਾਂ ਵਾਲਿਆਂ ਦਾ।
ਯਾਰ
ਅੱਜ ਆਪਾਂ ਲਾਲ ਪਾਈਆਂ ਉਹਨਾਂ ਨੇ ਦੋਵਾਂ ਨੇ।
ਹਾਂ, ਇਹ ਵੀ ਗੱਲ ਸੱਚ ਆ।
ਬੁਲਟ ਵੀਰੇ, ਬੁਲਟ ਹਨਾ, ਬੁਲਟ ਹੈ ਹੀ ਨਹੀਂ ਉੱਡਣਾ ਸੱਪ। ਸ਼ੀਲੂ ਸ਼ੀਲੂ ਗਈ ਜਾਂਦੇ, ਸ਼ੀਲੂ ਸ਼ੀਲੂ ਤੇ ਈਲੂ ਈਲੂ ਕਰਨਾ ਮੈਂ ਇੰਡੀਆ ਜਾ ਕੇ। ਬਾਈ ਮੈਚ ਕਦੋਂ ਆ ਦੱਸੋ? ਮੈਚ ਵੀਰੇ ਅਗਲੇ ਸ਼ਨੀਵਾਰ ਨੂੰ ਹੁਣ। ਹੈਲੋ ਟੋਨੀ ਬਾਈ, ਹੈਲੋ, ਸਤਿ ਸ੍ਰੀ ਅਕਾਲ ਭਾਜੀ।
ਟੋਨੀ ਭਾਜੀ ਪਹਿਲਾਂ ਕਮੈਂਟ ਪੜ੍ਹ ਕੇ ਮੈਸੇਜ ਦਾ ਜਵਾਬ ਦੇਣਾ ਦਾ ਸਾਰਿਆਂ ਨੂੰ।
ਰਾਮ ਰਾਮ ਬਾਈ ਸ਼ਾਜੀ ਜੀ।
ਮੈਂ ਤਾਂ ਕਹਿੰਦਾ ਮੈਨੂੰ ਕੋਈ ਸਵਾਲ ਪੁੱਛੋ ਭਰਾਵਾ, ਮੈਂ ਕਵਾਂ ਹੁਣੀ ਕਵਾਂ।
ਮੁੰਡਾ ਗੁੱਜਰਾਂ ਦਾ ਕਹਿੰਦੇ। ਹਾਂਜੀ, ਮੁੰਡਾ ਗੁੱਜਰਾਂ ਦਾ ਹੀ ਆ। ਬੁਲਟ ਨੂੰ ਐਡ ਕਰੋ, ਬੁਲਟ ਨੂੰ ਕਿੱਦਾਂ ਐਡ ਕਰ? ਕਿੱਦਾਂ ਜੀ? ਠੀਕ ਹੈ ਜੀ।
ਦਾ ਹੀ ਆ ਮੈਂ ਵੀ।
ਪੁੱਛੋ ਯਾਰ ਸ਼ਾਜੀ ਨੂੰ ਸਵਾਲ ਪੁੱਛੋ ਜਿੱਦਾਂ ਦੇ ਮਰਜ਼ੀ, ਖੱਟੇ ਮਿੱਠੇ ਨੀਲੇ ਪੀਲੇ ਚਿੱਟੇ, ਜਿੱਦਾਂ ਦੇ ਮਰਜ਼ੀ ਅੱਜ।
ਜਿਹੜਾ ਮਰਜ਼ੀ ਪੁੱਛੋ, ਜਿਹੜਾ ਮਰਜ਼ੀ। ਬਸ ਗੰਦੇ ਨਹੀਂ ਪੁੱਛਣੇ, ਹੋਰ ਜਿਹੜਾ ਮਰਜ਼ੀ।
ਛਾਲ ਕਿੱਥੋਂ ਸਿੱਖੀ, ਜਿੱਦਾਂ ਮਰਜ਼ੀ, ਜੋ ਮਰਜ਼ੀ ਪੁੱਛ ਲਓ।
ਜੋਦੇ ਭਾਜੀ ਹੱਸਣਾ ਮੇਰਾ ਭਰਾ, ਤੂੰ ਵੀ ਪੁੱਛ ਸਕਦਾ ਕੁਛ ਨਾ ਕੁਛ।
ਕਹਿੰਦਾ ਬਾਈ ਬਰੈਂਪਟਨ ਮਿਲਦੇ ਆ ਤੁਹਾਨੂੰ। ਟੋਨੀ ਕੀ ਹਾਲ ਚਾਲ? ਵਧੀਆ ਜੀ।
ਜੇ ਬਰੈਂਪਟਨ ਟੋਨੀ ਨੇ ਕਹਿਤਾ ਤਾਂ ਮਿਲ ਲਾਂਗੇ ਭਰਾਵਾ।
ਸ਼ਾਜੀ ਕਿਵੇਂ ਟੋਨੀ ਭਰਾ? ਨਹੀਂ ਸ਼ਾਜੀ ਆਪਾਂ ਕੱਲ੍ਹ ਨੂੰ ਘੁੰਮ, ਤੂੰ ਯਾਰ ਉੱਧਰ ਜਾਣਾ ਨਹੀਂ, ਆਪਾਂ ਟਾਈਮ ਨਾਲ ਘੁੰਮਣਾ ਸੀ।
ਕਹਿੰਦਾ ਬੂਟੇ ਵਿਆਹ ਕਦੋਂ ਕਰਾਉਣਾ ਭਰਾਵਾ? ਵਿਆਹ ਕਿੱਥੇ, ਜਿਹੋ ਜਿਹੇ ਲੱਛਣ ਆ ਮੇਰੇ ਕਬੱਡੀ 'ਚ।
ਉਹ ਨਹੀਂ, ਉਹ ਕੱਲ੍ਹ ਨੂੰ ਪੈਂਟਾਂ ਪੁੰਟਾਂ ਪਾ ਲਈਏ ਮੈਂ ਕਹਿੰਦਾ।
ਪੈਂਟਾਂ ਹੀ ਪਾਣੀ ਆ, ਹੋਰ ਤੈਨੂੰ ਅੰਡਰਵੀਅਰ 'ਚ ਕਿੱਥੋਂ ਭੇਜ ਦੇਵਾਂ ਮੈਂ ਉੱਥੇ?
ਕੱਲ੍ਹ ਨੂੰ ਪੈਂਟਾਂ ਪੁੰਟਾਂ ਬੂਟ ਬਾਟ ਪਾ ਕੇ ਆਪਾਂ ਐਨਕਾਂ ਊਨਕਾਂ ਲਾ ਕੇ ਵਾਲ ਵੂਲ ਐਨ ਮਾੜੇ ਕਰਾ ਕੇ ਤੇ ਦੇ ਰੀਲ ਤੇ ਰੀਲ ਸੁੱਟਾਂਗੇ।
ਤੇ ਰੀਲਾਂ ਹੀ ਬਣਾ ਰਿਹਾ।
ਰੀਲਾਂ ਬਣਾ ਲੈ ਜਦੋਂ ਤੱਕ ਕੈਨੇਡਾ। ਅੱਜ ਵਾਲੀ ਪਾਤੀ ਕਿ ਨਹੀਂ?
ਨਹੀਂ ਪਾਵਾਂਗੇ।
ਸਹੀ ਆ। ਲਵ you Shaji ਬ్రో।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੈਨੂੰ ਬੰਦਾ ਲਿਆ ਕੇ ਦਿੰਦਾ ਮੈਂ ਤੈਨੂੰ, ਰੁਕ।
ਮੇਰੇ ਦੁਆਲੇ ਨਾ ਹੋਏ ਪਰ।
ਤੇਰੇ ਦੁਆਲੇ ਹੋਣਾ ਵਾ, ਹੋਰ ਮੈਂ ਕਿਹਨੂੰ ਕਰਾਂ ਤੈਨੂੰ?
ਸਵਾਦ ਨਹੀਂ ਆ ਭਰਾ। ਆਏ ਅੱਜ ਮੈਂ ਵੀ ਦੋ ਪੈਰਾਸੀਟਾਮੋਲ ਖਾਧੀਆਂ ਹੋਈਆਂ। ਸ਼ਾਜੀ ਭਰਾ ਕਿਉਂ ਨਹੀਂ ਖੇਲਾ? ਸ਼ਾਜੀ ਦੇ ਯਾਰ ਮਾੜੇ ਪੈਰ ਤੇ ਸੱਟ ਲੱਗ ਗਈ ਜਾਣ।
ਉਹ ਭਰਾ ਮੇਰੇ ਪੈਰ ਤੇ ਟਾਂਕੇ ਲੱਗੇ ਆ, ਮੈਂ ਤਾਂ ਨਹੀਂ ਖੇਡਿਆ, ਹੁਣ ਅਗਲੇ ਹਫਤੇ ਪੱਕਾ ਖੇਡਾਂਗੇ।
ਸ਼ਾਜੀ ਬਾਈ ਫੈਨ ਆ ਹਰਿਆਣੇ ਤੋਂ ਇਹ।
ਉਹ thank you ਮੇਰਾ ਵੀਰ, thank you. Shaji ਮਿਹਨਤ ਦੱਸ ਦੇ ਕਿਹੜੀ ਲਾਉਂਦਾ ਸ਼ਾਜੀ, ਬਸ ਸੁਪਨੇ ਲੈ ਕੇ ਸੋ ਜਾਂਦਾ, ਮਿਹਨਤ ਮੂਹਨਤ।
ਝੂਠ ਬੋਲਦਾ ਭਰਾਵਾ, ਗਿਆ ਸੀ ਮੈਂ ਬੀ ਤੇਲ ਲਾ ਕੇ ਤੇਲ, ਇਹਨੇ ਮਾਰੀਆਂ 70 ਸਪਰੈਂਟਾਂ ਇੱਧਰ ਨੂੰ, 800 ਛਪਾਟਾ ਸਿੱਟਿਆ ਮਾਰ ਮੂਰ ਕੇ ਤੇ ਚੁੱਪ ਕਰਕੇ ਘਰੇ ਆ ਕੇ ਸੌ ਜਾਂਦਾ। ਲੋਕਾਂ ਨੇ ਉਹਨਾਂ ਵੀ ਨਹੀਂ ਮਿਹਨਤ ਕਰਦਾ ਸ਼ਾਜੀ।
ਉਹ ਮੈਂ ਕਿਸੇ ਦੀ ਜਾਨ ਨਾ ਲੈਣੀ
ਹੈਂ?
ਕਿੰਨੀਆਂ ਸਪਰੈਂਟ ਲਾਈਆਂ? ਝੂਠ ਨਾ ਬੋਲੀ, 70 ਕੁ ਲਾਤੀਆਂ ਸੀ ਉਦਣ ਕਿ ਨਹੀਂ?
ਉਹ ਬਸ ਕਰ ਆ ਗਿਆ ਵਾ।
ਝੂਠ ਨਾ।
ਪਹਿਲਾਂ
ਓਏ ਹੋਏ ਹੋਏ
ਓ ਬੱਲੇ ਟੋਨੀ।
ਫਿਲਟਰ ਲਾਇਆ, ਪਹਿਲਾਂ ਫਿਲਟਰ ਲਾਇਆ, ਫਿਰ ਸਾਹਮਣੇ ਆਇਆ ਭੈਣ।
ਓਏ ਹੋਏ ਹੋਏ, ਫਿਲਟਰ ਫਿਲਟਰ ਸਾਲਾ ਕੁੜੀ ਵਾਲੇ ਤੇ ਕੁੜੀ ਵਾਲਾ ਲਾ ਲਿਆ ਵਾ।
ਹਾਂਜੀ।
ਆਲਾ ਮੁੰਡਿਆਂ ਵਾਲਾ।
ਚੇਂਜ ਕਰ ਲੈ ਫਿਲਟਰ, ਚੇਂਜ ਕਰ।
ਹਾਂਜੀ, ਕੀ ਹਾਲ ਚਾਲ ਦੋਸਤੋ?
ਆ ਠੀਕ ਆ। ਹੋਰ ਟੋਨੀ ਕਿੱਦਾਂ?
ਕੈਨੇਡਾ ਤੋਂ ਬੋਲਦਾ ਟੋਨੀ।
ਟੋਨੀ ਹਣੀ ਠੀਕ। ਕੈਨੇਡਾ।
ਠੀਕ ਗਰਮੀ ਤਾਂ ਨਹੀਂ
ਹੈਂ?
ਟੋਨੀ ਦੇ ਨੰਬਰ ਦੇ ਪਿੱਛੇ ਕੈਨੇਡਾ ਦਾ ਝੰਡਾ ਪਾ ਦੋ ਹੁਣ।
ਹੈਗੀ ਇੱਥੇ? ਮੇਰਾ ਨੰਬਰ ਦੇ ਪਿੱਛੇ ਕੈਨੇਡਾ ਲੈ ਲਓ ਸਾਰਿਆਂ ਨੂੰ ਤੁਸੀਂ ਹੁਣ। ਗਰਮੀ ਵੀ ਕਿੰਨੀ ਕੁ ਗਰਮੀ ਆ?
ਗਰਮੀ ਭਰਾਵਾ ਸੁਨੀਲ, ਗਰਮੀ ਪਹਿਲਾਂ ਘੱਟ ਸੀ, ਮੇਰੀ ਸੁਣੀ ਗੱਲ।
ਨਾ ਭਰਾਵਾ।
ਉਹ ਸੁਨੀਲ ਦੋਸਾਂਝ ਨੇ ਭਰਾਵਾ ਡਾਂਸ ਇਦਾਂ ਦਾ ਕੀਤਾ, ਮੈਂ ਉਹਨੂੰ ਕਿਹਾ ਇੰਡੀਆ 'ਚ ਅੱਗੇ ਬਹੁਤ ਗਰਮੀ ਹੈ ਮੇਰਾ ਭਰਾ, ਨਾ ਇਦਾਂ ਦੇ ਡਾਂਸ ਕਰ।
ਦਸਾਂਝੇ ਵਾਲਾ ਮੇਲਾ ਲੁੱਟ ਗਿਆ ਸੀ।
ਨੂਰਾ ਫਤਿਹੀ ਵੜ ਗਈ ਉਹਦੇ ਚ।
ਪਤਾ ਨਹੀਂ ਕਿਹੜੀ ਬਣ ਗਈ।
ਨੂਰਾ ਫਤਿਹੀ।
ਆ ਸਣੀ ਵੀ ਐਡ ਆ ਗਿਆ।
ਸਨੀ ਮੇਰਾ ਭਰਾ ਪੀਜੇ ਪੂਜੇ ਵੰਡਣਾ ਬਾਅਦ ਚ ਕੋਈ ਸਾਡੇ ਵੱਲ ਮੇਰਾ ਭਰਾ।
ਉਹ ਪੀਜ਼ਾ ਬਹੁਤ ਐਂਡ ਬਣਾਇਆ ਕੱਲ, ਮੈਂ ਖਵਾ ਖਾ ਕੇ ਆਇਆ ਨਾ ਉਹ।
ਖਾਣ ਹੀ ਗਿਆ ਤੂੰ, ਹੋਰ ਕਰਨ ਕੀ ਗਿਆ ਉੱਥੇ?
ਅੱਗੇ ਅੱਗੇ ਕਾ ਸਾਰਾ ਘਰ ਉਹ ਉੱਥੋਂ ਖਾ ਗਿਆ ਤੇ ਬਾਕੀ ਹੁਣ ਇੱਥੇ ਖਾਣ ਆ ਗਿਆ ਤੂੰ।
ਲੈ ਤਾਰੀ ਉਸਤਾਦ ਵੀ ਆ ਗਿਆ।
ਭਾਜੀ।
ਅੱਗੇ ਘੱਟ ਸੀ ਇੱਕ, ਜਿਹੜਾ ਦੂਜਾ ਨਾਲ ਜੁੜ ਗਿਆ ਜਾ ਕੇ।
ਗੱਗੀ ਦੱਸ ਸਹੀ ਕੋਈ ਗੱਲਬਾਤ।
ਦੱਸਣ ਤੇ ਦਿਆਂ ਮਾਮਾ, ਉਹ ਗਰਮੀ ਬਹੁਤ ਹੈ ਯਾਰ ਟੋਨੀ।
ਸ਼ਾਹ ਜੀ ਦੱਸ ਇੱਥੇ ਨੂੰ।
ਹੈਂ?
ਕੀ ਦੱਸੇ ਜਾਜੀ, ਇਹਨੇ ਜਦ ਵੀ ਬੋਲਣਾ ਪਤਾ ਨੀ ਕੀ ਬੋਲਣਾ, ਕੀ ਦੱਸੇ ਜਾਜੀ।
ਦੱਸ। ਸ਼ਾਹ ਜੀ ਦੱਸ ਕਿੰਨੀ ਠੰਡ ਆ ਇੱਥੇ, ਕਿੱਦਾਂ ਦੀ ਮੌਸਮ ਦੱਸ।
ਆਹ ਭਰਾਵਾ ਕੰਬਲ ਲਿਆ ਵਾ, ਠੰਡ ਆ ਇੱਥੇ।
ਸਾਜੂ ਤਾਂ ਇਹਨੇ ਭਸਮਾਂ ਦਾ ਡੱਬਾ ਦਿੱਤਾ ਵਾ।
ਪਿੱਤ ਪੁੱਤ ਕਢਾਓ ਮੇਰੇ ਵੀਰ ਤੁਸੀਂ ਸਾਰੇ ਜਾਣੇ ਇੱਥੇ।
ਹੈਂ?
ਹੈਂ?
ਹੂੰ। ਫਿਲਟਰ ਕਿਹੜਾ ਸੈੱਟ ਆ?
ਨਜ਼ਾਰੇ ਆ ਤੁਹਾਡੇ ਭਰਾਵਾ।
ਫਿਲਟਰ ਸਾਡੇ ਮਾੜੇ ਆ।
ਨਹੀਂ, ਤੂੰ ਤੇ ਉਦਾਂ ਵੀ ਬਹੁਤ ਸੋਹਣਾ ਯਾਰ ਟੋਨੀ, ਫਿਲਟਰ ਲਾਉਣ ਦੀ ਲੋੜ ਹੀ ਨਹੀਂ ਤੈਨੂੰ।
ਇੱਕ ਹਟਾ ਕੇ ਦਿਖਾਵਾਂ, ਦੇਖੀ ਦੇਖੀ।
ਕਟਿੰਗ ਬਹੁਤ ਬਹੁਤ ਘੈਂਟ ਆ ਤੇਰੀ ਸੱਚੀ।
ਸਾਰੇ ਨੇ ਇੱਕ ਇੱਕ ਨੇ ਸਾਰੇ ਨੇ ਫਿਲਟਰ ਲਾ ਕੇ ਦਿਖਾਓ ਪਹਿਲਾਂ।
ਕਿਹੜੇ ਫਿਲਟਰ ਲਾਈਏ, ਪਤਾ ਨੀ ਕਿਹੜੇ ਮਾਸ਼ੇ ਜਿਹੇ ਨਿਕਲੇ।
ਓਏ
ਹਾਂ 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 ਹਾਂ
ਉਹ ਤੂੰ ਵੀ ਲਾ, ਤੂੰ ਵੀ ਇੱਕ ਵਾਰੀ ਫਿਲਟਰ ਲਾ ਗੱਗੀ।
ਹਾਂ ਠੀਕ ਹੈ।
ਉਸ ਕਿਸ ਕੋ ਸਦ ਬੋਲੋ।
ਵੀ ਭਾਈ ਫਿਲਟਰ ਲਾ ਪਹਿਲਾਂ।
ਰਵੀ ਭਰਾ, ਰਵੀ ਮਾੜਾ ਜਿਹਾ ਹੱਸ ਲਾ ਮੇਰਾ ਭਰਾ, ਸਾਰੇ ਦੂਰ ਹੋਈ ਜਾਂਦੇ।
ਫਿਲਟਰ ਯਾਰ, ਫਿਲਟਰ ਲੱਗੂ ਕਿੱਥੋਂ ਯਾਰ?
ਸ਼ਾਜੀ ਕੁੜੀਆਂ ਕਿੰਨੀਆਂ ਸੈੱਟ, ਸ਼ਾਜੀ ਕੁੜੀਆਂ ਕਿੰਨੀਆਂ ਸੈੱਟ ਕਹਿੰਦੇ ਤੈਨੂੰ।
ਜੀ ਕੁੜੀਆਂ ਕਿੰਨਾ ਸੈੱਟ ਆ। ਬਹੁਤ ਬਹੁਤ।
ਸਾਜੀ ਰਾਤ ਨੂੰ ਸੌਂਦਾ ਹੀ ਨਹੀਂ ਯਾਰ, ਸਾਰੀ ਰਾਤ।
ਹੂੰ।
ਯਾਰ ਮਾਮਾ ਸੌਣ ਦਿੰਦੀ ਆ ਵਾ, ਦੱਸ।
ਮੈਂ ਸ਼ਾਜੀ ਲਾਉਣਾ ਰਾਤ ਨੂੰ ਛਪਾੜੇ ਤੁਹਾਨੂੰ ਮੇਰੇ ਨਾਲ ਫੁੱਦੂ ਸਾਰਿਆਂ ਨੂੰ ਯਾਰ।
ਯਾਰ ਉਹੀ ਗੱਲ ਆ।
ਉਹ ਲੱਗਾ, ਹੁਣ ਲੱਗਾ ਫਿਲਟਰ।
ਰਵੀ ਭਾਈ ਦੱਸੀ ਕਿੰਨੀ ਮਿਹਨਤ ਕਰਦਾ ਸ਼ਾਜੀ।
ਬਸ ਅੱਜ ਯਾਰ ਰਾਤ ਨੂੰ ਬਸ ਹੁਣ ਆਪ ਨੂੰ ਹਟ ਕੇ ਨੇ ਫੋਨ ਤੇ ਲੱਗ ਜਾਣਾ।
ਹੂੰ।
ਪਰ ਇਹ 4 ਵਜੇ ਸੌਂਦੇ, 5 ਵਜੇ ਸੌਂਦੇ, ਇਹਦਾ ਕੋਈ ਹਿਸਾਬ ਨਹੀਂ। ਜਦੋਂ ਵੀ ਅੱਖ ਖੋਲਦੀ ਰਾਤ 'ਚ ਫੋਨ ਆਉਂਦਾ।
ਉਹ ਯਾਰ ਮੇਨਾ ਤਾਂ ਭਾਈ ਜਿੰਨੇ ਦਿਨ ਦੋ ਤਿੰਨ ਦਿਨ ਅਸੀਂ ਇਕੱਠੇ ਸੁੱਤੇ ਰਹੇ, ਇਹ ਤਾਂ ਰੌਲਾ ਹੀ ਪਾ ਲੈਂਦਾ 11 ਵਜੇ ਸੋਈਏ ਸੋਈਏ ਸੋਈਏ।
ਉਹ ਸੌਂਦਾ ਤੂੰ ਫੋਨ ਚਲਾਉਂਦਾ ਨਾ ਸਾਈਡ ਤੇ ਹੋ ਕੇ, ਸਾਈਡ ਕੇ ਟੇਢਾ ਹੋ ਜਾਂਦਾ।
ਦੱਸ।
ਮਣਾ ਕੰਬਲ ਚੱਕਿਆ ਕਰ ਇਹਦਾ।
ਓਕੇ।
ਸੌਂਦਾ ਕਿੱਥੇ ਆ? 4-5 ਵਜੇ ਜਾ ਕੇ ਰਾਤ ਨੂੰ ਸੌਂਦਾ ਹੁੰਦਾ।
ਉਹ ਯਾਰ ਇੱਕ ਮਿੰਟ, ਕੈਨੇਡਾ ਸੌਣਾ ਆ, ਉਹੀ ਫਿਰ ਰੇੜੀਏ ਜਾਂਦੇ ਆ ਉਦੋਂ ਹੀ। ਕੈਨੇਡਾ ਸੌਣਾ ਆ ਪਹਿਲਾਂ ਤਾਂ।
ਕਿਹੜੀ ਮਾੜੀ ਮੋਟੀ ਕੰਟਰੀ ਦਾ ਫਿਰ।
ਜੇ ਕੈਨੇਡਾ ਵੀ ਆ ਕੇ ਸੌਣਾ ਵੀ ਕਾਹਨੂੰ ਹੋਣਾ ਭਾਈ ਮੇਰੇ ਇੱਥੇ।
ਹੋਰ ਕੀ।
ਹਾਂ।
ਗੱਗੀ ਕੋ ਗੱਲ ਸੁਣਾ, ਤੈਨੂੰ ਐਡ ਕੀਤਾ ਯਾਰ, ਅਸੀਂ ਦੋਵੇਂ ਬੋਲੀ ਜਾਂਦੇ ਆ।
ਕੋਈ ਨਹੀਂ, ਤੁਹਾਡੀ ਹੀ ਸੁਣੀ ਜਾਂਦਾ ਮੈਂ।
ਸਾਡੇ ਅੱਗੇ ਸਿਰ ਦੁਖਦਾ, ਕੈਨੇਡਾ ਹੈ, ਕੈਨੇਡਾ ਤੇ ਬੋਲਣ ਦੇ
ਓਏ
ਉਹ ਗੱਗੀ ਨੇ ਟੂਰਨਾਮੈਂਟ, ਗੱਗੀ
ਪੈਸੇ ਲੱਗਦੇ ਓਕੇ।
ਓਏ
ਟੂਰਨਾਮੈਂਟ ਲੱਗਾ ਕਰਾਉਣ ਜਦੋਂ ਉੱਪਰੋਂ ਹੁਕਮ ਆ ਗਿਆ। ਜਦੋਂ ਉੱਪਰੋਂ ਹੁਕਮ ਆ ਗਿਆ ਇਹਨੇ ਟੂਰਨਾਮੈਂਟ ਕਰਾ।
ਤੁਹਾਡੀ ਕਰਾ ਦਈਏ ਕ੍ਰਿਕਟ ਦਾ।
ਕਰਾ ਦੋ ਕਰਾ ਦੋ ਮਹਾਰਾਜ ਜੀ, ਕਰਾ ਦੋ।
ਤੇਰੀ ਵੱਡੀ ਜੀ ਫੋਟੋ ਲਾ ਕੇ ਉੱਪਰ ਹਾਰ ਲਾ ਦੇਣਾ ਆਪਾਂ।
ਸਾਲਾ ਮਰਿਆ ਨੀ ਗਾ।
ਤੇਰੀ ਭੈਣ
ਸਾਲਾ ਜੀਂਦਾ ਵਾ ਹਲੇ, ਕੁੜੀ ਆਵੇ ਨਾ ਹੁਣ।
ਟੋਨੀ ਦੀ ਯਾਦ ਚ।
ਸਲਮਾਨ ਤੂੰ ਤੇ ਬਾਹਰ ਆਉਣਾ ਨਹੀਂ ਨਾ, ਤਾਂ ਕਰਕੇ ਫੋਟੋ ਆਪਾਂ ਹਾਰ ਪਹਿਲਾਂ ਹੀ ਲਾ ਦੇਣਾ।
ਨਹੀਂ ਨਹੀਂ, ਮੈਂ ਆਇਆ ਨਾ ਨਹੀਂ ਨਹੀਂ, ਬਾਹਰ ਆ ਬਾਕੀ ਆਪਾਂ ਹੀ ਆ।
ਪਰ ਵੀ ਕੱਲਾ ਹੀ ਆ ਘਰੇ? ਕਿੱਥੇ ਯਾਰ ਉਹ ਇੰਦਰਜੀਤ ਭਾਈ? ਉਹ ਤਾਂ ਫਰਿਆ।
ਉਹ ਲੱਗਿਆ ਹੋਇਆ ਯਾਰ ਆਪਣੇ ਤੇ ਘਰੇ ਉਹ ਦੂਜੇ ਦੇ ਆਪਣੇ ਜੋਤੇ ਕੇ
ਉਹ ਠੀਕ ਆ।
ਮਾਰਨਿੰਗ ਇਕੱਲਾ ਹੀ ਆ।
ਗੁੱਜਰਾਂ ਦਾ ਮੁੰਡਾ ਰਾਜੀ ਵੀਰ ਕੱਲ ਪਲੇ।
ਉਹ ਠੀਕ।
ਕੀਤਾ ਨਹੀਂ ਸੀਗਾ ਮੈਂ ਜਿੱਧਰ ਫਿਰਦਾ।
ਕੱਢ ਲੋ ਕੱਢ ਲੋ ਦੰਦ, ਅਗਲੇ ਮਹੀਨੇ ਪਰਾਲੀ ਆਉਣ ਵਾਲੀ ਆ, ਕੱਢ ਲੋ ਦੰਦ ਗੁੱਜਰੋ। ਕੱਢ ਲੋ ਕੱਢ ਲੋ ਦੰਦ ਗੁੱਜਰੋ।
ਹੁਣ ਗਰਮੀ ਨੇ ਮੱਤ ਮਾਰੀ, ਫਿਰ ਪਰਾਲੀ ਨੇ ਮਾਰਨੀ।
ਓਏ ਉਹ ਸ਼ੇਰੂ ਨੇ ਤਾਂ ਭਾਰ ਕਿੰਨੇ ਕਿੰਨੇ ਰਹਿੰਦੇ ਹੁੰਦੇ ਜਦੋਂ ਪਰਾਲੀ ਇਕੱਠੀ ਕਰਦੇ ਹੁੰਦੇ ਸੀ।
ਕੱਢ ਲੋ ਕੱਢ ਲੋ ਦੰਦ। ਕੱਢ ਲੋ ਕੱਢ ਲੋ ਦੰਦ। ਆ ਜਿਹੜੇ ਗਏ ਆ ਨਾ ਪਹਾੜਾਂ ਵੱਲ ਘੁੰਮਣ, ਇਹਨਾਂ 15 ਦਿਨਾਂ ਬਾਅਦ ਦੇਖੀ ਕੀ ਹਾਲ ਬਣਦਾ।
ਔਖਾ ਹੀ ਆ ਭਰਾ।
ਉਹ ਸਾਜੀ ਉਹ
ਸੀਜ਼ਨ ਇਹਨਾਂ ਨੇ ਲਾਉਣਾ ਪੂਰਾ, ਪਹਿਲਾਂ ਕਰਕੇ ਜਾਂਦੇ ਆ ਘਰੋਂ, ਪਰਾਲੀ ਅਸੀਂ ਇਕੱਠੀ ਕਰਾਂਗੇ, ਸਾਨੂੰ ਜਾਣ ਦਿਓ ਇੱਕ ਵਾਰ।
ਹੂੰ।
ਤੇ ਉਹ ਸੱਚ ਉਹ ਗੱਲ ਬਹੁਤ ਮਸ਼ਹੂਰ ਹੋਈ, ਕਹਿੰਦਾ ਇੱਥੇ ਆਏ ਕੀ ਸੀਗਾ? ਮੈਂ ਕਿਹਾ that's it, bus and ਤੇ ਇਦਾਂ ਹੀ ਕਹਿ ਦੇਣਾ।
That's it, how that's it, okay. ਉਹ ਪੀਆਰ ਵੀ ਤੇਰੀ ਦਿਖਾ ਸ਼ਾਹ ਜੀ ਅੱਜ, ਪੀਆਰ ਨੂੰ ਦੱਸਦਾ ਲੋਕਾਂ ਨੂੰ।
ਉਹ ਪੀਆਰ ਤਾਂ ਬੱਟਾ ਦੇ ਪਈ ਆ, ਦੱਸ ਕਿਹੋ ਜਿਹੀ ਗੱਲਾਂ ਕਰਦਾ।
ਰਵੀ ਬਾਈ ਜੋ ਸ਼ਾਦੀ ਕਰ ਗਿਆ ਕਹਿ ਤਾਂ ਨਹੀਂ ਹੋਣਾ ਨਾ।
ਸਾਹਿਬ ਕਿਤੋਂ ਖੁਸ਼ ਹੈ ਸ਼ਾਹ ਜੀ?
ਇਹ ਸਾਜੀ ਦਾ ਤੈਨੂੰ ਪਤਾ ਹੀ ਆ।
ਅਮਰੀਕਾ ਦਾ ਵੀਜ਼ਾ ਵੀ ਲੈ ਗਿਆ ਅਗਲਾ ਚੁੱਪ ਚਪੀਤੇ।
ਜਿਹੜਾ ਲੱਕ ਦੇਖ ਬੰਦੇ ਦਾ,
ਹੋਰ ਯਾਰ।
ਹਾਂ, ਪੀਆਰ ਵੀ ਲੈ ਗਿਆ।
3-4 ਮਹੀਨੇ ਪਰਮਿਟ ਆ ਗਿਆ। ਅਮਰੀਕਾ ਦਾ ਵੀਜ਼ਾ ਲਗਾ, ਪੀਆਰ ਲੈ ਗਿਆ, ਬ੍ਰਿਟਿਸ਼ ਕੋਲੰਬੀਆ ਨਾਗਰਿਕ ਪੱਕਾ ਹੋ ਗਿਆ ਯਾਰ ਹੁਣ ਇਹ ਬ੍ਰਿਟਿਸ਼ ਕੋਲੰਬੀਆ।
ਸ਼ਾਹ ਜੀ ਹੁਣ ਕੈਨੇਡਾ ਵਾਲਾ ਲੈ ਲਓ ਝੰਡੇ ਪਿੱਛੇ ਤੁਸੀਂ।
ਹੂੰ।
ਗੱਲਾਂ ਉਹ ਨਹੀਂ ਰਹੀਆਂ ਹੁਣ।
ਸ਼ਾਹ ਜੀ ਨੂੰ ਗੱਲਾਂ ਆਉਂਦੀਆਂ ਬੈਠੇ ਨੂੰ ਵਿਹਲੇ ਨੂੰ ਬਾਹਰ।
ਸਾਜੀ ਦੀਆਂ ਪੰਜੇ ਘਿਓ ਚ।
ਵਿਹਲੇ ਨੂੰ
ਬੇਲੇ ਯਾਰ ਇੰਨਾ ਕੰਮ ਕਰਦਾ, ਉਹੀ ਫੇਰ ਗੱਲਾਂ ਕਰਦਾ ਮੇਰਾ ਵੀਰ ਯਾਰ।
ਇਹ ਇਹਦੇ ਸਿਰ ਤੇ ਰੋਟੀ ਖਾਈ ਜਾਂਦਾ ਮੈਂ।
ਪੂਰੀ ਨਾਲ ਕਿਤੇ ਦੇ ਮੈਂ ਏਦਾਂ ਦਾ ਬੰਦਾ ਡਰੈਗ ਦੇ ਪੇਪਰ 'ਚ ਵੀ ਫੇਲ ਹੋ ਗਿਆ, ਏਦਾਂ ਦਾ ਬੰਦਾ ਮਿਲਣਾ ਤੈਨੂੰ।
ਵਧੀਆ ਹੋਇਆ। ਓਏ ਹੋਏ ਉਹ ਭਰਾਵਾ
ਸਾਜੀ ਕਮੈਂਟ ਕਰਦੇ ਆ ਬੰਦੇ ਵੀ ਅੱਜ ਖੇਡਿਆ ਕਾਹਤੋਂ ਨਹੀਂ, ਦੱਸ ਦੇ। ਤੂੰ ਮੈਂ ਪੀਆਰ ਹੋ ਗਿਆ ਹੁਣ ਤਾਂ, ਤੂੰ ਕਿ ਮਰਜ਼ੀ ਨਾਲ ਖੇਡੂ ਹੁਣ ਤਾਂ ਮੈਂ ਪੱਕਾ ਤੂੰ ਇੱਥੇ ਜਦੋਂ ਮੇਰਾ ਦਿਲ ਕਰੂ।
ਉਹ ਟੋਨੀ ਦੱਸ ਮਾੜਾ ਜਿਹਾ ਯਾਰ।
ਉਹ ਸ਼ੀਲੂ ਕਹੀ ਜਾਂਦਾ ਸੀ, ਜੇ ਇਹ ਖੇਲੂ ਮੈਂ ਨਹੀਂ ਖੇਲਣਾ, ਤਾਂ ਕਰਕੇ ਫੇਰ ਉਹ ਮੈਂ ਕਿਹਾ ਚੱਲ ਸ਼ੀਲੂ ਨਹੀਂ ਪਹਿਲੀ ਵਾਰ ਆਏ ਖੇਲਣ।
ਅੱਜ ਓਏ ਅੱਜ ਉਹ ਗਰਾਊਂਡ 'ਚ ਮੈਨੂੰ ਥੱਪੜ ਮਾਰਿਆ ਨਾ, ਉਹ ਲੜਾਈ ਹੋ ਗਈ ਯਾਰ ਅੱਜ ਫਾਈਨਲ ਮੈਚ 'ਚ ਉਹਦੀ ਆਪਣੀ ਸ਼ੀਲੂ ਦੀ ਉਹਦੇ ਨਾਲ ਰੀਡਰ ਨਾਲ ਆਪਣੇ ਇੱਧਰ ਯਾਰ ਨਾਸ ਦਾ ਮੁੰਡਾ ਜਿਹੜਾ
ਕਿਹਦੇ ਨਾਲ ਹੋਈ ਲੜਾਈ? ਨਾਸ ਨਾਲ?
ਛੋਟ ਸੀ ਆਪਾਂ ਦੇਖਿਆ ਹੀ ਨਹੀਂ ਫਾਈਨਲ ਮੈਚ ਬਈ ਯਾਰ ਆ ਗਿਆ ਸੀ।
ਉਹ ਪਤਾ ਨਹੀਂ। ਮੈਂ ਵੀ ਦੇਖਿਆ ਨੀ, ਉਹ ਮੈਨੂੰ ਦੱਸਿਆ ਕਹਿੰਦੇ ਵੀ ਖਬਰ ਖਬਰ ਜੀ ਹੋਵੇ, ਪਤਾ ਨਹੀਂ ਕੀ ਪਤਾ ਨਹੀਂ।
ਉਹ ਠੀਕ ਆ, ਠੀਕ ਆ।
ਉਹ ਯਾਰ ਮਾਰਦਾ ਹੀ ਬਹੁਤ ਆ ਯਾਰ ਉਹ।
ਪਤਾ ਨਹੀਂ ਸਮਝ ਤੋਂ ਬਾਹਰ ਆ, ਦੇਖ ਕੇ ਤਾਂ ਸਾਈਂ ਦੀ ਗਲਤੀ ਨਹੀਂ।
ਤੂੰ ਕਾਹਨੂੰ ਡਰਦਾ ਪਿਆ? ਮਾਰਦਾ ਬੜਾ ਵਾ ਅੱਜ ਸਾਨੂੰ ਰੇਡਰਾਂ ਨੂੰ
ਟੋਨੀ।
ਆ ਮਾਰੀ ਜਾਵੇ ਸਾਨੂੰ
ਮਾਰੂਗਾ।
ਟੋਨੀ ਟੋਨੀ ਤੂੰ ਕਿਹੜਾ ਕੌਡੀ ਪਾਉਣੀ ਆ ਓਏ?
ਡਰ ਮਾਰਿਆ ਭਾਵੇਂ ਹੋਰ ਮਾਰੇ ਵੱਟ ਵੱਟ ਕੇ ਜਦੋਂ ਮਰਜ਼ੀ ਮਾਰਨਗੇ।
ਤੂੰ ਕਿਹੜਾ ਕੌਡੀ ਪਾਉਣੀ ਆ?
ਹੁਣ ਕਹ ਹੁਣ ਸ਼ਾਜੀ ਨੇ ਮਾਰ ਕੇ ਦਿਖਾਈ ਫੇਰ ਦੱਸਾਂਗੇ ਤੈਨੂੰ ਅਸੀਂ।
ਮਾਰਦਾ ਬੜਾ।
ਹਾਂ।
ਪੰਪ ਦੇ ਭਰਾਵਾ, ਅਗਲੇ ਵੀਕ ਬੜੇ ਛਿੱਤਰ ਪੈਣੇ ਆ।
ਸ਼ਾਜੀ ਨੂੰ ਹੱਥ ਲਾ ਕੇ ਦਿਖਾਈ ਉਹਨੂੰ ਦੱਸ ਦੇ ਸ਼ੀਲੂ ਨੂੰ ਰਵੀ ਭਾਜੀ।
ਹਾਂ ਸਾਜੀ ਸੈੱਟ
ਹੂੰ ਹੂੰ ਸ਼ਾਜੀ ਮਾੜੇ ਕਹਿ ਮਾੜਾ ਜਿਹਾ।
ਉਦੋਂ ਨਹੀਂ, ਉਦੋਂ ਦੀ ਗੱਲ ਹੁਣ ਨਹੀਂ ਕਰਦਾ ਇਹ,
ਹੈ
ਹੂੰ
ਉਦੋਂ ਦੀ ਗਲਤੀ ਤੋਂ ਸਿੱਖ ਗਿਆ।
ਭਰਾ, ਆਹ ਦੇਖ ਲਾ, ਉਦੋਂ ਦਾ ਮੈਂ ਨਿਕਲਿਆ ਬਾਹਰ।
ਕਿੱਦਾਂ ਭਾਜੀ?
ਨਾ ਨਾ ਜਿਹੜਾ ਘਰੇ ਬੈਠਾ ਹੁਣ 11 10 ਵਜੇ ਨੂੰ ਮੈਸੇਜ ਕੀਤਾ ਸਾਡੇ ਕਹਿੰਦਾ ਵੀ ਕਿੱਥੇ ਗਾ, ਕਹਿੰਦਾ ਬਾਈ ਮੈਂ
ਦੇਖੀ ਸਟੋਰੀ ਮੇਰੀ।
ਹੂੰ
ਕੰਬਲ 'ਚ ਸੁੱਤਾ ਪਿਆ। ਮੈਂ ਕਿਹਾ ਸਹੀ ਹੈ।
ਸਹੀ ਗੱਲ ਆ ਭਰਾ।
ਮਿਹਨਤ ਕਰਦਾ ਯਾਰ, ਮਿਹਨਤ ਬਹੁਤ ਕਰਦਾ ਹੁਣ ਹੰਬ ਵੀ ਜਾਂਦਾ ਦੋ ਟਾਈਮ ਨਾਲ ਮਿਹਨਤ ਲਾਉਂਦਾ।
ਹੈ ਟੋਨੀ, ਮੈਂ ਤੋਂ 3 ਦਿਨ ਪਹਿਲਾਂ ਗਾਇਬ ਹੀ ਰਿਹਾ, ਘਰੇ ਨਹੀਂ ਆਇਆ।
ਹਾਂਜੀ ਭਾਈ।
ਬੜਾ ਮੈਚ ਵਾਲੇ ਦਿਨ ਰਾਤ ਨੂੰ ਆਇਆ। ਹਾਂ ਸਹੀ ਹੈ ਚੱਲ।
ਜਿੱਦਣ ਭਾਈ ਵੈਨਕੂਵਰ ਹੀ ਅਸੀਂ ਦੋਵੇਂ ਅਸੀਂ ਇਕੱਠੇ ਹੀ।
ਹਾਂ ਹਾਂ ਉੱਥੇ ਤੇਰੇ ਨਾਲ ਸੀ ਜਿੱਦਣੇ, ਤੇਰੇ ਨਾਲ ਹੀ ਸੀਗਾ, 2 ਦਿਨ ਤੇਰੇ ਨਾਲ ਰਿਹਾ ਇਹ।
ਹੂੰ, ਹਾਂ ਭਾਈ।
ਰਾਤ ਨੂੰ ਕਹਿੰਦੇ ਮੈਚ ਸੀਗਾ, ਰਾਤ ਨੂੰ ਆਇਆ ਤਾਂ 11 12 ਵਜੇ ਮੈਨੂੰ ਮੈਸੇਜ ਕੀਤਾ, ਕਹਿੰਦਾ ਹੈਲੋ ਗੇਟ ਖੋਲਦੀ ਓਏ
ਭਾਜੀ ਕਹਿੰਦਾ
ਹੂੰ
12 ਵਜੇ। ਮੈਂ ਕਿਹਾ ਆ ਜਾ। ਦੂਜੇ ਦਿਨ ਮੈਨੂੰ ਪਤਾ ਕੀ ਹੋਇਆ ਪਰ
ਕਹਿੰਦਾ ਸ਼ਾਜੀ ਨਹੀਂ ਡਰਦਾ, ਮਜ਼ਾਕ ਵਾਲੀ ਗੱਲ ਹੀ, ਸ਼ਾਜੀ ਸੱਚੀ ਨਹੀਂ ਡਰਦਾ ਭਾਜੀ।
ਹੂੰ। ਨਾਲੇ ਭਾਈ ਇਹ ਕਹਿੰਦਾ ਵੈਨਕੂਵਰ ਫੇਰ ਇਕੱਠੇ ਆਣਾ ਮਿਲਦਾ ਇਹਨੇ ਫੇਰ ਮੁੱਕੇ ਖਾਣੇ ਉੱਥੇ ਆ ਕੇ।
ਸਾਜੀ ਦਾ
ਨਹੀਂ ਨਹੀਂ ਨਹੀਂ, ਫਰਿਆਦ ਪਤਾ ਕੀ ਕਹਿੰਦਾ ਰੋਕ ਰੋਕ, ਭਰਾਵਾ ਸਾਨੂੰ ਵੀ ਕੱਪ ਜਿਤਾ ਦੇ, ਕਹਿੰਦਾ ਤੇਰੇ ਨਾਲ ਲੜ ਲੜ ਮਰ ਗਏ ਤੇਰੇ ਪਿੱਛੇ, ਕਹਿੰਦਾ ਸਾਨੂੰ।
ਹੂੰ। ਉਹ ਨਹੀਂ ਸ਼ਾਜੀ ਹੁੰਦਾ ਤੈਨੂੰ ਜੇ ਅੱਜ ਹੁੰਦਾ ਤੁਸੀਂ ਭੜਕਾ ਦੇਣਾ ਹੀ ਕੰਮ।
ਗੱਲ ਵੀ ਸਹੀ ਆ, ਹਲਾ ਉਹ ਜੱਫੇ ਖਾਂਦਾ ਨਹੀਂ, ਉਧਰੇ 4-5 ਜੱਫੇ ਖਾ ਗਿਆ।
ਆਹੋ ਇੱਧਰ ਜੱਫੇ ਨਹੀਂ ਖਾਂਦਾ, ਉੱਧਰ ਹੀ ਆ ਖਾ ਗਿਆ।
ਖਾਂਦਾ ਨਹੀਂ, ਉੱਥੇ ਵੀ ਨਹੀਂ ਖਾਦੇ ਪਹਿਲੇ ਮੈਂ ਉਧਰੇ ਪਤਾ ਨੀ ਕੀ ਹੋਇਆ ਇਹਨੂੰ।
ਫਾਈਨਲ ਚ ਹੋ ਗਿਆ ਯਾਰ, ਚੱਲ ਕੋਈ ਨਾ।
ਹੋ ਜਾਂਦਾ ਹੋ ਜਾਂਦਾ ਉਹ ਹੋ ਜਾਂਦਾ, ਕੋਈ ਚੱਕਰ ਨੀ, ਕੌਡੀ ਆ ਯਾਰ ਇਹ।
ਉਹ ਸੈਮੀ ਚ ਜ਼ੋਰ ਹੋ ਗਿਆ ਯਾਰ।
ਵਾਕਿਆ ਪੰਪ ਦੇ ਰਿਹਾ ਮੈਨੂੰ, ਇਹ ਗੱਲ ਤਾਂ ਸੱਚ ਆ।
ਹੂੰ। ਤਕੜਾ ਬਹੁਤ ਸ਼ਾਜੀ ਤੇਰੇ ਨਾਲ ਦਾ ਰੇਡਰ ਹੈ ਕੋਈ ਹੋਰ ਦੁਨੀਆ ਤੇ?
ਮੈਂ ਪਹਿਲਾਂ ਹੀ ਨਹੀਂ ਸੀ ਸੋਹਣਾ, ਹੁਣ ਤਾਂ ਉਦਾਂ ਵੀ ਨਹੀਂ ਸੋਹਣਾ, ਲਾਈਵ 'ਚ ਤੁਸੀਂ ਇਹ ਗੱਲਾਂ ਕਹਿਤੀਆਂ।
ਜੀ ਭਾਈ ਭਾਜੀ ਭਾਜੀ ਪਾਲੇ ਜਲਾਲਪੁਰੀ ਨੇ ਮੈਂ ਪਤਾ ਨੀ ਕੀ ਕਹਿ ਗਿਆ। ਸ਼ਾਜੀ ਭਾਜੀ ਕੀ ਹਾਲ ਚਾਲ ਜੀ? ਸ਼ਾਜੀ ਭਾਜੀ ਵਧੀਆ, ਅਸੀਂ ਮਾੜੇ ਮਾੜੇ ਠੀਕ ਨਹੀਂ ਵੀਰ।
ਕਿਹੜਾ ਰੂਡ ਗੱਲਾਂ ਕਰੀ ਜਾਂਦਾ ਉਹ, ਮੁੰਡਿਆਂ ਨਾਲ ਰੂਡ ਗੱਲਾਂ ਨਹੀਂ ਕਰਨੀਆਂ ਕਮੈਂਟ 'ਚ।
ਸਾਡੇ ਪਾਸੇ ਕੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।